ਬਾਬਾ ਭਗਤ ਸਿੰਘ ਸਰਕਾਰੀ ਕੰਨਿਆ senior secondary smart school Bilga, Baba Bhagat Singh ਸਰਕਾਰੀ ਕੰਨਿਆ senior secondary smart school Bilga ਦੇ ਪ੍ਰਿੰਸੀਪਲ ਸਾਹਿਬ ਮੰਗਤ ਵਾਲੀਆ ਜੀ ਔਰ ਸਾਰਾ ਸਟਾਫ ਔਰ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦੇਵਾਂਗਾ ਕਿ ਬਈ ਪਿਛਲੇ ਰੋਜ਼ ਜਿੱਦਾਂ ਕੁਝ ਕਲਾਸਾਂ ਦੇ ਬੱਚਿਆਂ ਨੂੰ ਸਨਮਾਨ ਕੀਤਾ ਸੀ ਲੋਕ ਭਲਾਈ ਮੰਚ ਬਿਲਗਾ ਨੇ, ਤਾਂ ਬੋਰਡ ਦੀਆਂ ਕਲਾਸਾਂ ਦੇ ਰਿਜ਼ਲਟ ਉਸ ਵਕਤ ਨਹੀਂ ਆਏ ਸੀ। ਪਲੱਸ ਟੂ ਔਰ ਅੱਠਵੀਂ ਕਲਾਸ ਦੇ ਜਿਹੜੇ ਰਿਜ਼ਲਟ ਆਏ ਆ, ਤਾਂ ਲੋਕ ਭਲਾਈ ਮੰਚ ਨੇ ਫੈਸਲਾ ਕੀਤਾ ਕਿ ਉਹਨਾਂ ਦਾ ਵੀ ਸਾਨੂੰ ਸਨਮਾਨ ਕਰਨਾ ਚਾਹੀਦਾ ਹੈ। ਤੋਂ ਵਧੀਆ ਰਿਜ਼ਲਟ ਲਿਆਉਣ ਲਈ ਮੈਂ ਸਾਰੇ ਸਕੂਲ ਦੇ ਸਮੂਹ ਸਟਾਫ ਦਾ ਬਹੁਤ ਧੰਨਵਾਦ ਵੀ ਕਰਦਾ ਔਰ ਉਹਨਾਂ ਨੂੰ ਵਧਾਈ ਵੀ ਦਿੰਦਾ, ਬੱਚਿਆਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ ਔਰ ਉਹਨਾਂ ਦੇ ਪੇਰੈਂਟਸ ਨੂੰ ਵੀ ਕਿ ਉਹਨਾਂ ਨੇ ਮਿਹਨਤ ਕਰਕੇ ਨੰਬਰ ਪ੍ਰਾਪਤ ਕੀਤੇ ਆ। ਤੋ ਹੁਣ ਮੈਂ ਨਾਮ ਅਨਾਉਂਸ ਕਰਾਂਗਾ, ਜਿੱਦਾਂ ਜਿੱਦਾਂ ਅਨਾਉਂਸ ਕਰਾਂ ਤੁਸੀਂ ਸਟੇਜ ਤੇ ਆ ਕੇ ਆਪਣਾ ਸਨਮਾਨ ਪ੍ਰਾਪਤ ਕਰੋ। ਮੰਗਤ ਵਾਲੀਆ ਜੀ ਨੂੰ ਮੈਂ ਬੇਨਤੀ ਕਰਾਂਗਾ ਕਿ ਉਹ ਵੀ ਮੰਚ ਤੇ ਆਉਣ। ਸਾਡੇ ਲੋਕ ਭਲਾਈ ਮੰਚ ਦੇ ਸਾਥੀ ਸਾਥੀ ਸਤਨਾਮ ਸਿੰਘ ਕਲੇਰ ਜੀ, ਬਲਜੀਤ ਸਿੰਘ ਔਜਲਾ ਜੀ, ਸਰਦਾਰ RajinderSinghBilga ਜੀ ਪੱਤਰਕਾਰ, ਸਰਦਾਰ ਗੁਰਨਾਮ ਸਿੰਘ ਜੱਖੂ ਬਿਲਗਾ ਜੀ, ਕਮਲਜੀਤ ਸਿੰਘ ਕੰਬਾ ਜੀ, ਸੁਰਿੰਦਰਪਾਲ ਬਿਲਗਾ, ਤੋਂ ਉਹ ਬੱਚਿਆਂ ਦਾ ਸਨਮਾਨ ਕਰਨਗੇ। ਮੈਂ ਸਭ ਤੋਂ ਪਹਿਲਾਂ ਹੁਣ ਮੈਂ ਅੱਠਵੀਂ ਕਲਾਸ ਦੇ ਬੱਚਿਆਂ ਦੇ ਨਾਮ ਅਨਾਉਂਸ ਕਰਾਂਗਾ। ਕਿਰਨਜੋਤ ਕਿਰਨਜੋਤ ਕੌਰ ਪੁੱਤਰੀ ਦਲਵੀਰ ਰਾਮ, ਅੱਛਾ ਠੀਕ ਹੈ ਸਰ। ਰਵਿਕਾ ਪੁੱਤਰੀ ਪਲਵਿੰਦਰ, ਕੰਗਨਾ ਵਾਲੀਆ ਪੁੱਤਰੀ ਮਨਜੀਤ ਕੁਮਾਰ, ਬੜੀ ਖੁਸ਼ੀ ਦੀ ਗੱਲ ਹੈ ਕਿ ਕਿਰਨਜੋਤ ਕੌਰ ਪੁੱਤਰੀ ਦਲਬੀਰ ਰਾਮ, ਮਤਲਬ ਜ਼ੀਰੋ ਪੁਆਇੰਟ ਪੰਜ ਤੇ ਜਿਹੜਾ ਉਹ ਘਟ ਗਿਆ ਨੰਬਰ, ਨਹੀਂ ਤਾਂ ਮੈਰਿਟ ਲਿਸਟ 'ਚ ਇਹਨਾਂ ਨੇ ਆਉਣਾ ਸੀ। ਤਾਂ ਬਹੁਤ ਖੁਸ਼ੀ ਦੀ ਗੱਲ ਹੈ। ਮੈਂ ਸਮੂਹ ਸਟਾਫ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਬੱਚਿਆਂ ਨੂੰ ਵੀ, ਉਹਨਾਂ ਦੇ ਪੇਰੈਂਟਸ ਨੂੰ ਵੀ, ਕਿ ਇੰਨੀ ਮਿਹਨਤ ਕਰਕੇ ਉਹਨਾਂ ਨੇ ਇਹ ਰਿਜ਼ਲਟ ਲਿਆਂਦਾ। ਤਾਂ ਹੁਣ ਮੈਂ ਪਲੱਸ ਟੂ ਦੇ ਮੈਡੀਕਲ ਦੇ ਜਿਹੜੇ ਬੱਚੇ ਆ, ਉਹਨਾਂ ਦਾ ਨਾਮ ਅਨਾਉਂਸ ਕਰਾਂਗਾ। ਫਸਟ ਸੀਮਾ ਪੁੱਤਰੀ ਗੁਰਦਿਆਲ, ਸੈਕੰਡ ਮੁਸਕਾਨ ਪੁੱਤਰੀ ਤਰਲੋਚਨ ਲਾਲ, ਥਰਡ ਸਿਮਰਨ ਪੁੱਤਰੀ ਤੀਰਥ ਰਾਮ।
ਸਾਇੰਸ ਦੇ ਜਿਹੜੇ ਗਰੁੱਪ ਦੇ ਜਿੱਦਾਂ ਮੈਡਮ ਜੋਸ਼ਨਾ ਇੰਚਾਰਜ ਸੀਗੇ, ਉਹਨਾਂ ਨੂੰ ਵੀ ਸੱਦ ਲੈਂਦੇ ਆਪਾਂ, ਹਨਾ? ਪਲੱਸ ਟੂ ਦੇ ਸਾਰੇ ਇੰਚਾਰਜ ਸੱਦ ਲੈਂਦੇ।
ਮੈਡੀਕਲ ਦੇ ਪਲੱਸ ਟੂ ਦੇ ਜਿਹੜੇ ਜਿੱਦਾਂ ਇੰਚਾਰਜ ਮੈਡਮ ਜੋਸ਼ਨਾ ਜੀ ਤੇ ਹੋਰ ਸਟਾਫ ਜਿਹੜਾ, ਉਹਨਾਂ ਨੂੰ ਵੀ ਮੈਂ ਬੇਨਤੀ ਕਰਾਂਗਾ ਕਿ ਉਹ ਵੀ ਸਟੇਜ ਤੇ ਆ ਕੇ ਨਾਲ ਹੋ ਕੇ ਬੱਚਿਆਂ ਦਾ ਸਨਮਾਨ ਕਰਨ।
ਟੀਚਰਾਂ ਤੋਂ ਟੀਚਰਾਂ ਤੋਂ ਕਰਾਓ। ਰਜਿੰਦਰ ਸਿੰਘ, ਦਲਜੀਤ, ਹਾਂਜੀ, ਨਾਮ ਬੋਲੋ।
ਮੈਡਮ ਜੋਸ਼ਨਾ ਜੀ, ਮੰਗਤ ਬਾਲੀਆ ਜੀ, ਮਾਸਟਰ ਸਤੀਸ਼ ਜੀ ਤੇ ਨਾਲ ਸਰਦਾਰ ਦਲਜੀਤ ਸਿੰਘ ਜੀ, ਉਹਨਾਂ ਨੂੰ ਵੀ ਮੈਂ ਬੇਨਤੀ ਕਰਾਂਗਾ ਕਿ ਉਹ ਬੱਚਿਆਂ ਦਾ ਸਨਮਾਨ ਕਰਨ। ਬਹੁਤ ਬਹੁਤ ਮੁਬਾਰਕਾਂ ਜੀ। ਹੁਣ ਮੈਂ ਪਲੱਸ ਟੂ ਕਾਮਰਸ ਗਰੁੱਪ ਦੇ ਜਿਹੜੇ ਬੱਚੇ ਆ, ਉਹਨਾਂ ਦੇ ਨਾਮ ਅਨਾਉਂਸ ਕਰਾਂਗਾ। ਫਸਟ ਭੂਮਿਕਾ ਪੁੱਤਰੀ ਰਕੇਸ਼ ਕੁਮਾਰ, ਸੈਕੰਡ ਜਸਜੀਤ ਪੁੱਤਰੀ ਪ੍ਰਭਜੀਤ, ਥਰਡ ਰਿਤਿਕਾ ਪੁੱਤਰੀ ਸੰਦੀਪ ਕੁਮਾਰ। ਸਾਡੇ ਲੋਕ ਭਲਾਈ ਮੰਚ ਦੇ ਸਾਥੀ ਵੀ ਤੇ ਮਾਸਟਰ ਦਲਜੀਤ ਸਿੰਘ ਜੀ ਨੂੰ ਮੈਂ ਬੇਨਤੀ ਕਰਾਂਗਾ ਵੀ ਉਹ ਬੱਚਿਆਂ ਦਾ ਸਨਮਾਨ ਕਰਨ।
ਬਾਕੀ।
ਬਾਕੀ
ਬਾਕੀ।
ਕਮਲ ਮਾਸਟਰ ਜੀ ਨੂੰ, ਮਾਸਟਰ ਜੀ ਦੇ ਬਲਜੀਤ ਸਿੰਘ ਨੂੰ।
ਬੇਟੇ ਖਿੱਚੀ।
ਹੁਣ ਮੈਂ ਪਲੱਸ ਟੂ ਆਰਟਸ ਗਰੁੱਪ ਦੇ ਜਿਹੜੇ ਬੱਚੇ ਆ, ਉਹਨਾਂ ਦੇ ਨਾਮ ਅਨਾਉਂਸ ਕਰਾਂਗਾ। ਫਸਟ ਨਵਦੀਪ ਪੁੱਤਰੀ ਬਲਜੀਤ ਸਿੰਘ, ਸੈਕੰਡ ਕੋਮਲ ਪੁੱਤਰੀ ਸੁਖਵਿੰਦਰ ਸਿੰਘ, ਗੁਰਸ਼ਰਨ ਕੌਰ ਪੁੱਤਰੀ ਕੁਲਵੰਤ ਸਿੰਘ। ਸੋ ਬੱਚਿਓ, ਇੱਕ ਛੋਟਾ ਜਿਹਾ ਉਪਰਾਲਾ ਲੋਕ ਭਲਾਈ ਮੰਚ ਬਿਲਗਾ ਵੱਲੋਂ ਹੈ ਔਰ ਅੱਗੇ ਤੋਂ ਵੀ ਇਹ ਅਸੀਂ ਕੋਸ਼ਿਸ਼ ਜਾਰੀ ਰੱਖਾਂਗੇ। ਤਾਂ ਦੂਸਰੇ ਬੱਚਿਆਂ ਨੂੰ ਵੀ ਮੈਂ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਮਿਹਨਤ ਕਰਕੇ ਉਹ ਵੀ ਜਿਹੜਾ ਹੈ ਆਪਣਾ ਬੱਚਿਆਂ ਦਾ, ਆਪਣੇ ਸਕੂਲ ਦਾ ਨਾਮ ਰੋਸ਼ਨ ਕਰਨ, ਵੱਧ ਤੋਂ ਵੱਧ ਮਿਹਨਤ ਕਰਨ, ਕਿਉਂਕਿ ਜ਼ਿੰਦਗੀ ਵਿੱਚ ਇੱਕ ਪੜ੍ਹਾਈ ਆ ਜਿਹੜੀ ਦੁਬਾਰਾ ਨਹੀਂ ਹੋਣੀ। ਇਹ ਤੁਹਾਨੂੰ ਮੌਕਾ ਮਿਲਿਆ, ਇਹਦਾ ਫਾਇਦਾ ਉਠਾਓ। ਬਹੁਤ ਵਧੀਆ ਮਿਹਨਤੀ ਸਟਾਫ ਹੈ ਤੁਹਾਡੇ ਸਕੂਲੇ। ਸੋ ਇਸ ਕਰਕੇ ਬਹੁਤ ਬਹੁਤ ਸਾਰਿਆਂ ਨੂੰ ਵਧਾਈਆਂ।
ਸੁਰਿੰਦਰ ਸਰ ਨੂੰ ਕਹੋ, ਸੁਰਿੰਦਰ ਸਰ ਨੂੰ ਵੀ ਦਵਾਓ ਇੱਕ ਵਾਰੀ। ਸੁਰਿੰਦਰ ਸਰ ਜੀ, ਤੁਸੀਂ ਵੀ ਆਓ।
ਹੁਣ ਮੈਂ ਜਿੱਥੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਆਸ ਔਰ ਉਮੀਦ ਰੱਖਦੇ ਹਾਂ ਕਿ ਅੱਗੇ ਤੋਂ ਵੀ ਆਪਾਂ ਇਸੇ ਤਰ੍ਹਾਂ ਜੁੜੇ ਰਹਾਂਗੇ। ਤੋ
ਆ ਜਾਓ, ਤੁਹਾਨੂੰ ਉਹਨਾਂ ਨੂੰ ਕਹੋ।
ਦੋ ਮਿੰਟ ਲਈ ਮੈਂ ਸਾਡੇ ਲੋਕ ਭਲਾਈ ਮੰਚ ਦੇ ਸਾਥੀ ਜਿਹੜੇ ਬਹੁਤ ਸਾਰੇ ਐਫਰਟਸ ਕਰਦੇ ਆ ਲੋਕ ਭਲਾਈ ਮੰਚ ਲਈ, ਸਾਰੇ ਸਾਥੀ ਵੈਸੇ ਤਾਂ ਕਰਦੇ ਆ, ਸਤਨਾਮ ਸਿੰਘ ਕਲੇਰ ਜੀ, ਬਲਜੀਤ ਸਿੰਘ ਔਜਲਾ ਜੀ, RajinderSinghBilga, Kamaljit ਕੰਬਾ ਜੀ, ਗੁਰਨਾਮ ਸਿੰਘ ਜੱਖੂ ਜੀ। ਤੋ ਹੁਣ ਮੈਂ ਬੇਨਤੀ ਕਰਾਂਗਾ ਕਿ ਦੋ ਮਿੰਟ ਲਈ ਗੁਰਨਾਮ ਸਿੰਘ ਜੱਖੂ ਜੀ ਉਹ ਮੰਚ ਤੇ ਆਉਣ।
ਸਰਕਾਰੀ ਕੰਨਿਆ ਸਕੂਲ ਬਿਲਗਾ ਦੇ ਪਿਆਰੀ ਬੱਚਿਓ, ਮੇਰੀਆਂ ਭੈਣਾਂ, ਟੀਚਰ ਸਾਹਿਬਾਨ ਤੇ ਮੇਰੇ ਵੀਰ ਅਧਿਆਪਕ, ਸਾਰੇ ਇਸ ਗੱਲ ਦੇ ਬਹੁਤ ਵੱਡੇ ਵਧਾਈ ਦੇ ਪਾਤਰ ਨੇ ਕਿ ਅੱਜ ਜੇ ਸਮਾਂ ਇਸ ਸਟੇਜ ਤੇ ਕਿਸੇ ਨੂੰ ਸਨਮਾਨ ਕਰਨ ਦਾ ਮਿਲਿਆ ਤੇ ਬਹੁਤ ਵੱਡਾ ਯੋਗਦਾਨ ਅਧਿਆਪਕ ਸਾਡੀਆਂ ਭੈਣਾਂ ਦਾ, ਸਾਡੇ ਭਰਾਵਾਂ ਦਾ ਹੈ। ਬੱਚਿਆਂ ਨੇ ਮਿਹਨਤ ਕੀਤੀ, ਪਰ ਬੱਚਿਆਂ ਦੀ ਮਿਹਨਤ ਸਫਲ ਤਾਂ ਹੀ ਹੋਈ ਆ ਕਿ ਉਹਨਾਂ ਦੇ ਮਾਰਗਦਰਸ਼ਕ ਜਿਹੜੇ ਸੀਗੇ ਉਹ ਬਹੁਤ ਜ਼ਿਆਦਾ ਯੋਗ ਸੀਗੇ। ਦੁਨੀਆ ਦੇ ਨਕਸ਼ੇ ਦੇ ਵਿੱਚ ਜੇਕਰ ਗੱਲ ਕਰਾਂਗੇ ਤਾਂ ਬਿਲਗਾ ਨਗਰ ਇੱਕ ਇੱਦਾਂ ਦੀ ਪਹਿਚਾਣ ਬਣਾਉਂਦਾ ਆ ਤੇ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਪੈਂਦੀ। ਜਦੋਂ ਤੁਸੀਂ ਬਿਲਗਾ ਕਹਿੰਦੇ ਨਹੀਂ ਤਾਂ ਅਗਲੇ ਨੂੰ ਆਪਣੇ ਆਪ ਪਤਾ ਲੱਗ ਜਾਂਦਾ ਬਿਲਗਾ ਵੀ ਪੰਜਾਬ ਦੇ ਵਿੱਚ ਇੱਕ ਆਜ਼ਾਦੀ ਘੁਲਾਟੀਆਂ ਦਾ ਪਿੰਡ ਆ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਪਿੰਡ ਆ। ਤੁਸੀਂ ਬੱਚਿਆਂ ਨੇ ਇਸ ਨਗਰ ਦੀ ਸ਼ਾਨ ਵਧਾਈ ਆ, ਆਪਣੇ ਮਾਪਿਆਂ ਦਾ ਸਿਰ ਉੱਚਾ ਕੀਤਾ ਤੇ ਸਕੂਲ ਦਾ ਵੀ ਬਹੁਤ ਵੱਡਾ ਮਾਣ ਵਧਾਇਆ। ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਪਰ ਇਹਦੇ ਨਾਲ ਇੱਕ ਇਹ ਕਰਾਂਗੇ ਕਿ ਸਾਡਾ ਮਕਸਦ ਇੱਥੇ ਤੱਕ ਹੀ ਨਹੀਂ ਸੀਗਾ ਕਿ ਅਸੀਂ ਪਲੱਸ ਟੂ ਦੇ ਵਿੱਚ ਇੱਥੇ ਤੁਹਾਡੇ ਲਈ ਕਮਰਸ ਗਰੁੱਪ, ਸਾਇੰਸ ਗਰੁੱਪ ਜਾਂ ਹੋਰ ਵਿਸ਼ੇ ਰਖਾ ਕੇ ਤੁਹਾਨੂੰ ਇਸ ਤੋਂ ਅੱਗੇ ਜਾਣ ਲਈ ਖੁੱਲ੍ਹੇ ਛੱਡ ਦਾਂਗੇ। ਸਾਡਾ ਮਕਸਦ ਇਸ ਤੋਂ ਅੱਗੇ ਵੀ ਆ। ਕੱਲ੍ਹ ਜਾਂ ਪਰਸੋਂ ਮੇਰੇ ਕਿਸੇ ਇੱਕ ਸਾਥੀ ਨੇ ਗੱਲ ਕੀਤੀ ਕਿ ਤੁਹਾਡੇ ਇੱਥੇ ਸਕੂਲ ਚੋਂ ਪਾਸ ਕਰਕੇ ਸਾਇੰਸ ਗਰੁੱਪ ਚੋਂ ਬੱਚੀ ਗਈ ਆ, ਪਰ ਉਹਨੂੰ ਹਜੇ ਸਮਝ ਨਹੀਂ ਲੱਗ ਰਹੀ ਵੀ ਮੈਂ ਗਾਂਹ ਜਾ ਕੇ ਕਿੱਥੇ ਐਡਮਿਸ਼ਨ ਲੈਣਾ ਆ, ਕਿੱਥੇ ਮੈਨੂੰ ਵਧੀਆ ਪੜ੍ਹਾਈ ਮਿਲ ਸਕਦੀ ਹੈ, ਕਿੱਥੇ ਮੈਨੂੰ ਹੋਸਟਲ ਦਾ ਪ੍ਰਬੰਧ ਮਿਲ ਸਕਦਾ, ਕਿੱਥੇ ਮੇਰੀ ਆਵਾਜਾਈ ਦਾ ਬੱਸ ਦਾ ਸਾਧਨ ਹੋ ਸਕਦਾ। ਉਹ ਸਾਡੇ ਕਿਸੇ ਸਾਥੀ ਨੇ ਸਲਾਹ ਕੀਤੀ ਤਾਂ ਮੈਨੂੰ ਕਿਹਾ ਤੇ ਅਸੀਂ ਉਹਦਾ ਵੱਖ-ਵੱਖ ਜਿਹੜੇ ਮੇਰੇ ਆਪਣੇ ਰਿੰਗ ਦੇ ਵਿੱਚ ਜਿਹੜੇ ਐਮ ਬੀ ਬੀ ਐਸ ਕਰ ਚੁੱਕੇ ਆ ਜਾਂ ਹੋਰ ਡਾਕਟਰ ਦੀ ਲਾਈਨ ਦੇ ਵਿੱਚ ਅੱਗੇ ਜਾ ਚੁੱਕੇ ਆ, ਉਹਨਾਂ ਨਾਲ ਪੰਜਾਂ ਸੱਤਾਂ ਨਾਲ ਸਲਾਹ ਕਰਕੇ ਤੇ ਫਿਰ ਉਹ ਪਰਿਵਾਰ ਨੂੰ ਅਸੀਂ ਸੁਜੈਸਟ ਕੀਤਾ ਵੀ ਤੁਹਾਡਾ ਬੱਚਾ ਇਸ ਕਾਲਜ ਵਿੱਚ ਜਾਂ ਇਸ ਸੰਸਥਾ ਦੇ ਵਿੱਚ ਵਧੀਆ ਪੜ੍ਹਾਈ ਕਰ ਸਕਦਾ। ਮੈਂ ਬੇਨਤੀ ਕਰਦਾ ਕਿ ਜਿਹੜੀਆਂ ਬੱਚੀਆਂ ਚਾਹੇ ਕਮਰਸ ਕਰਕੇ ਜਾਂਦੀਆਂ, ਚਾਹੇ ਮੈਡੀਕਲ ਦੇ ਵਿਸ਼ਿਆਂ ਦੇ ਵਿੱਚੋਂ ਅੱਗੇ ਪਲੱਸ ਟੂ ਪਲੱਸ ਵਨ ਦੇ ਵਿੱਚੋਂ ਨਿਕਲ ਕੇ ਜਾਂਦੀਆਂ, ਉਹ ਕਿਰਪਾ ਕਰਕੇ ਜੇ ਕਿਸੇ ਗੱਲ ਦੀ ਕੁਛ ਸੰਸਾ ਹੋਵੇ ਜਾਂ ਕਿਸੇ ਗੱਲ ਦੀ ਦੁਵਿਧਾ ਹੋਵੇ, ਉਹ ਵੀ ਸਾਡੇ ਨਾਲ ਸੰਪਰਕ ਜ਼ਰੂਰ ਕਰ ਲਿਆ ਕਰੋ। ਅਸੀਂ ਤੁਹਾਡਾ ਪਲੱਸ ਟੂ ਤੋਂ ਬਾਅਦ ਜਿਹੜਾ ਕੈਰੀਅਰ ਸ਼ੁਰੂ ਸ਼ੁਰੂ ਹੋਣਾ ਆ, ਉਹਦੇ ਵਿੱਚ ਅਸੀਂ ਆਪਣੇ ਦਾਇਰੇ ਅਨੁਸਾਰ ਤੁਹਾਡਾ ਯੋਗਦਾਨ ਪਾ ਸਕਦੇ ਹਾਂ। ਅਤੇ ਇਸ ਕਰਕੇ ਮੇਰੀ ਬੇਨਤੀ ਆ ਕਿ ਆਪਾਂ ਇਸ ਪਲੱਸ ਟੂ ਦੇ ਦਾਇਰੇ ਨੂੰ ਇੱਥੇ ਨਹੀਂ ਰੱਖਣਾ, ਆਪਾਂ ਇਸ ਨੂੰ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਤੱਕ ਵੀ ਅੱਗੇ ਲਿਜਾਣਾ ਬੱਚਿਆਂ ਨੂੰ। ਔਰ ਸਾਡੀ ਕੋਸ਼ਿਸ਼ ਰਹੇਗੀ, ਕਿਉਂਕਿ ਸਾਡੇ ਅਸੀਂ ਉਮਰ ਦੇ ਹਿਸਾਬ ਨਾਲ ਸਾਡੇ ਜਿੱਦਾਂ ਦਾਇਰਾ ਵੱਡਾ ਆ, ਸਾਡੇ ਕੋਲ ਲਿੰਕ ਨੇ, ਅਸੀਂ ਜਿਹੜੀ ਚੀਜ਼ ਤੁਸੀਂ ਕਿਤੇ ਜਾ ਕੇ ਕਿਸੇ ਤੇ ਪਤਾ ਕਰਨੀ ਹੈ, ਅਸੀਂ ਫੋਨ ਤੇ ਤੁਹਾਨੂੰ ਪਤਾ ਕਰਕੇ ਦੱਸ ਸਕਦੇ ਹਾਂ ਵੀ ਬੇਟਾ ਜੀ ਇਸ ਵਿਸ਼ੇ ਵਿੱਚ ਤੁਹਾਨੂੰ ਆਹ ਮਦਦ ਇਸ ਸਕੂਲ ਦੇ ਵਿੱਚ, ਇਸ ਕਾਲਜ ਦੇ ਵਿੱਚ, ਇਸ ਸੰਸਥਾ ਦੇ ਵਿੱਚ ਵਧੀਆ ਮਿਲ ਸਕਦੀ ਆ। ਆਸ ਕਰਦੇ ਹਾਂ ਕਿ ਲੋਕ ਭਲਾਈ ਮੰਚ ਸਰਦਾਰ ਮੋਹਨ ਸਿੰਘ ਯਾਦਗਾਰੀ ਹਾਲ ਕਮੇਟੀ ਜਿਹੜਾ ਇਹ ਉਪਰਾਲਾ ਬੱਚਿਆਂ ਨੂੰ ਉਤਸ਼ਾਹਤ ਕਰਨ ਦਾ ਕਰ ਰਹੀ ਆ, ਇਹਦੇ ਨਾਲ ਜਿਹੜੇ ਬੱਚੇ, ਇਹ ਨਹੀਂ ਹੈਗਾ ਵੀ ਤਿੰਨ ਤਿੰਨ ਬੱਚੇ ਸਨਮਾਨ ਕੀਤੇ ਗਏ ਆ ਤੇ ਉਹਨਾਂ ਬੱਚਿਆਂ ਦਾ ਹੀ ਸਾਡੇ ਕੋਲ ਦਿਮਾਗ ਦੇ ਵਿੱਚ ਬਹੁਤ ਵੱਡਾ ਰੁਤਬਾ ਹੈ। ਨਹੀਂ, ਸਾਡੇ ਲਈ ਸਾਰੇ ਤੁਸੀਂ ਇੱਕੋ ਆ, ਪਰ ਉਤਸ਼ਾਹਤ ਕਰਨ ਦਾ ਇਹ ਹੁੰਦਾ ਹੈ ਕਿ ਜਿਹੜੇ ਬੱਚੇ ਬੈਠੇ ਨੇ, ਜਿਹੜੇ ਬੱਚੇ ਦੋ ਦੋ ਚਾਰ ਚਾਰ ਦਸ ਦਸ ਨੰਬਰਾਂ ਤੇ ਰਹਿ ਗਏ ਨੇ, ਉਹ ਹੋਰ ਮਿਹਨਤ ਕਰਨਗੇ ਤੇ ਉਹ ਅਗਲੇ ਐਗਜ਼ਾਮ ਦੇ ਵਿੱਚ, ਅਗਲੇ ਇਮਤਿਹਾਨ ਦੇ ਵਿੱਚ ਉਹ ਵੀ ਇਸ ਸਟੇਜ ਤੇ ਆਉਣਗੇ। ਮੈਂ ਫੇਰ ਖਾਸ ਕਰਕੇ ਪ੍ਰਿੰਸੀਪਲ ਸਾਹਿਬ ਦਾ ਤੇ ਸਮੂਹ ਟੀਚਰਾਂ ਦਾ, ਸਾਡੀਆਂ ਭੈਣਾਂ ਦਾ, ਜਿਹੜੀਆਂ ਦੂਰੋਂ ਦੂਰੋਂ ਚੱਲ ਕੇ ਆਣ ਕੇ ਸਾਡੇ ਨਗਰ ਦੇ ਵਿੱਚ ਇਹਨਾਂ ਬੱਚਿਆਂ ਨੂੰ ਮਾਰਗਦਰਸ਼ਕ ਬਣ ਕੇ, ਇਹਨਾਂ ਦੇ ਅਧਿਆਪਕ ਬਣ ਕੇ ਇਹਨਾਂ ਨੂੰ ਇਸ ਪੋਜੀਸ਼ਨਾਂ ਤੇ ਪਹੁੰਚਾ ਰਹੇ ਆ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ, ਬਹੁਤ ਮਿਹਰਬਾਨੀ।
ਧੰਨਵਾਦ ਜੀ। ਹੁਣ ਮੈਂ ਦੋ ਮਿੰਟ ਲਈ ਮਾਸਟਰ ਦਲਜੀਤ ਸਿੰਘ ਜੀ ਨੂੰ ਬੇਨਤੀ ਕਰਾਂਗਾ, ਉਹਨਾਂ ਤੋਂ ਬਾਅਦ ਮੰਗਤ ਵਾਲੀਆ ਜੀ। ਮਾਸਟਰ ਦਲਜੀਤ ਸਿੰਘ ਜੀ।
ਬਹੁਤ ਹੀ ਸਤਿਕਾਰਯੋਗ ਸਾਡੇ ਇੰਚਾਰਜ ਸਾਹਿਬ ਸ਼੍ਰੀ ਮੰਗਤ ਵਾਲੀਆ ਜੀ, ਆਪਣੇ ਪ੍ਰਧਾਨ ਸਾਹਿਬ ਸਰਦਾਰ ਗੁਰਨਾਮ ਸਿੰਘ ਜੱਖੂ ਜੀ, ਨਾਲ ਸਰਦਾਰ ਰਜਿੰਦਰ ਸਿੰਘ ਜੀ, ਉਹਨਾਂ ਦੇ ਨਾਲ ਸ਼੍ਰੀ ਸਤਨਾਮ ਕਲੇਰ ਜੀ ਤੇ ਨਾਲ ਹੀ ਉਹਨਾਂ ਦੇ ਦਲਜੀਤ ਸਿੰਘ ਔਜਲਾ ਜੀ, ਬਹੁਤ ਹੀ ਸਤਿਕਾਰਯੋਗ ਸਾਡੇ ਅਧਿਆਪਕ ਸਾਥੀ ਤੇ ਪਿਆਰੇ ਬੱਚਿਓ, ਜਿਵੇਂ ਕਿ ਅੱਜ ਆਪਾਂ ਦੇਖਿਆ ਕਿ ਅੱਜ ਜਿਹੜੇ ਪਿਛਲੇ ਬੋਰਡ ਦੇ ਐਗਜ਼ਾਮ ਹੋਏ ਸੀ, ਉਹਨਾਂ ਦੇ ਵਿੱਚ ਬੱਚਿਆਂ ਨੇ ਬਹੁਤ ਹੀ ਮਾਣਯੋਗ ਪ੍ਰਾਪਤੀ ਕੀਤੀ ਆ। ਸਾਡੇ ਲਈ ਜਿੱਥੇ ਇਹ ਮਾਣਯੋਗ ਗੱਲ ਆ, ਉੱਥੇ ਸਾਡੇ ਲਈ ਖੁਸ਼ੀ ਦੀ ਵੀ ਗੱਲ ਆ ਕਿ ਬੱਚਿਆਂ ਨੇ ਇੰਨੀ ਮਿਹਨਤ ਕੀਤੀ ਆ, ਬਹੁਤ ਜ਼ਿਆਦਾ ਹੱਦ ਤੱਕ ਬੱਚਿਆਂ ਨੂੰ ਪੜ੍ਹਨਾ ਪਿਆ। ਨਾਲ ਹੀ ਅਧਿਆਪਕ ਸਾਥੀਆਂ ਨੇ ਜਿਨ੍ਹਾਂ ਨੇ ਇਹਨਾਂ ਨੂੰ ਟਾਈਮ ਟਾਈਮ ਦੇ ਉੱਤੇ ਗਾਈਡ ਕੀਤਾ ਤੇ ਨਾਲ ਹੀ ਪਿਆਰੇ ਬੱਚੇ ਜਿਨ੍ਹਾਂ ਨੇ ਮਿਹਨਤ ਕੀਤੀ ਆ। ਮੈਂ ਤੁਹਾਨੂੰ, ਤੁਹਾਡੇ ਮਾਤਾ ਪਿਤਾ ਨੂੰ ਤੇ ਸਮੂਹ ਅਧਿਆਪਕ ਸਾਹਿਬਾਨ ਨੂੰ ਮੁਬਾਰਕਬਾਦ ਦਿੰਦਾ ਹਾਂ ਕਿ ਇਹਨਾਂ ਨੇ ਇੰਨੀ ਮਿਹਨਤ ਕੀਤੀ ਆ ਤੇ ਬੱਚਿਆਂ ਨੂੰ ਇਸ ਲੈਵਲ ਤੱਕ ਪਹੁੰਚਾਇਆ। ਥੋੜ੍ਹੀ ਜਿਹੀ ਕਸਰ ਰਹੀ ਆ ਸਾਡੇ ਅੱਠਵੀਂ ਦੇ ਇੱਕ ਬੱਚਾ ਸੀਗਾ, ਥੋੜ੍ਹੇ ਜਿਹੇ ਪੁਆਇੰਟ ਦੇ ਵਿੱਚ ਮੈਰਿਟ ਦੇ ਵਿੱਚੋਂ ਰਿਹਾ ਆ। ਥੋੜ੍ਹੇ ਜਿਹੇ ਪਲੱਸ ਟੂ ਦਾ ਵੀ ਇੱਕ ਬੱਚਾ ਸੀਗਾ, ਥੋੜ੍ਹੇ ਜਿਹੇ ਨੰਬਰਾਂ ਦੇ ਨਾਲ ਉਹਨੇ ਵੀ ਜਿਹੜਾ ਆ ਪਲੱਸ ਟੂ ਦੇ ਵਿੱਚ ਮੈਰਿਟ ਪ੍ਰਾਪਤ ਕਰਨ ਤੋਂ ਥੋੜ੍ਹੇ ਜਿਹੇ ਖੁੰਝੇ ਆ। ਕੋਸ਼ਿਸ਼ ਕਰਾਂਗੇ ਕਿ ਆਪਾਂ ਅੱਗੇ ਤੋਂ ਜਿਹੜਾ ਆ ਇਹ ਹੋਰ ਥੋੜ੍ਹਾ ਜਿਹਾ ਜ਼ੋਰ ਲਾਈਏ, ਜਿੱਥੇ ਕਿਤੇ ਕਮੀਆਂ ਰਹਿ ਗਈਆਂ ਸੀ ਉਹਨਾਂ ਨੂੰ ਆਪਾਂ ਦੂਰ ਕਰੀਏ, ਹੋਰ ਮਿਹਨਤ ਕਰੀਏ ਤੇ ਆਪਾਂ ਜਿਹੜੇ ਅੱਗੇ ਆਉਣ ਵਾਲੇ ਸਮੇਂ ਤੋਂ ਵੀ ਜਿਹੜਾ ਆ ਆਪਾਂ ਜਿਹੜੇ ਆ ਵਧੀਆ ਨੰਬਰ ਪ੍ਰਾਪਤ ਕਰੀਏ। ਮੈਂ ਜਿੰਨੇ ਵੀ ਸਾਡੇ ਪਤਵੰਤੇ ਸੱਜਣ ਆਏ ਆ, ਮੈਂ ਇਹਨਾਂ ਨੂੰ ਜ਼ਰੂਰ ਦੱਸਣਾ ਚਾਹੂੰਗਾ, ਸਤਨਾਮ ਕਲੇਰ ਜੀ ਸਾਡੇ ਬਹੁਤ ਸਤਿਕਾਰਯੋਗ ਮੈਂਬਰ ਆ, ਹਮੇਸ਼ਾ ਸਾਡੇ ਸਕੂਲ ਦੇ ਲਈ ਸੇਵਾ ਦੇ ਲਈ ਤਤਪਰ ਰਹਿੰਦੇ ਆ। ਤੇ ਜਿਹੜੇ ਕਮਰਸ ਵਾਲੇ ਬੱਚੇ ਸੀਗੇ ਉਹਨੇ ਸਾਡੇ ਸਕੂਲ ਦੇ ਵਿੱਚੋਂ ਪਹਿਲੀਆਂ ਤਿੰਨ ਪੋਜੀਸ਼ਨਾਂ ਹਾਸਲ ਕੀਤੀਆਂ ਆ। ਉਹ ਖੜੇ ਹੋ ਜਾਵੇ ਇੱਕ ਵਾਰੀ, ਸਾਰੇ ਬੱਚਿਆਂ ਨੇ ਉਹਨਾਂ ਦੇ ਲਈ ਤਾੜੀਆਂ ਜ਼ਰੂਰ ਮਾਰੀਆਂ। ਇਹਨਾਂ ਨੇ ਗੱਲ ਕੀਤੀ ਆ ਕਿ ਅਸੀਂ ਸਿਰਫ ਮੈਡੀਕਲ ਵਾਲਿਆਂ ਦੇ ਲਈ ਨਹੀਂ, ਅਸੀਂ ਕਮਰਸ ਵਾਲੇ ਬੱਚਿਆਂ ਲਈ ਵੀ, ਸਾਰਿਆਂ ਦੇ ਲਈ ਅਸੀਂ ਜਿਹੜਾ ਆ ਇੱਕ ਮਿਲ ਕੇ ਉਪਰਾਲਾ ਕਰਾਂਗੇ, ਉਹਨਾਂ ਨੂੰ ਵੀ ਗਾਈਡ ਕਰਾਂਗੇ। ਅਸੀਂ ਇੱਥੇ ਜਿੰਨੇ ਵੀ ਟੀਚਰ ਵੇ ਹੈਗੇ ਆ, ਮੈਨੂੰ ਇਹਨਾਂ ਤੇ ਮਾਣ ਆ, ਬਹੁਤ ਹੀ ਕੁਆਲੀਫਾਈਡ, ਵਧੀਆ ਨੰਬਰ ਤੇ ਔਖੇ ਟੈਸਟ ਕਲੀਅਰ ਕਰਕੇ ਜਿਹੜੇ ਆ ਉਹ ਇੱਥੇ ਤੱਕ ਪਹੁੰਚੇ ਆ।
ਹੁਣ ਮੈਂ ਬੇਨਤੀ ਕਰਾਂਗਾ ਕਿ ਜਿਹੜੇ ਬੱਚਿਆਂ ਦੇ ਪੇਰੈਂਟਸ ਆਏ ਆ, ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਉਹ ਸਟੇਜ ਤੇ ਜ਼ਰੂਰ ਆ ਜਾਣ ਤੇ ਇੱਕ ਫੋਟੋ ਅਸੀਂ ਚਾਹੁੰਦੇ ਆ ਵੀ ਉਹਨਾਂ ਦੀ ਵੀ ਹੋਵੇ ਤੇ ਉਹਨਾਂ ਦੇ ਬੱਚੇ ਵੀ ਨਾਲ ਆ ਜਾਣ ਸਟੇਜ ਤੇ। ਤੇ ਹੁਣ ਮੈਂ ਬੇਨਤੀ ਕਰਾਂਗਾ ਸ਼੍ਰੀ ਮੰਗਤ ਵਾਲੀਆ ਜੀ, ਉਹ ਦੋ ਮਿੰਟ ਲਈ ਮੰਚ ਤੇ ਆਉਣ।
ਹੈਲੋ, ਸਭ ਤੋਂ ਪਹਿਲਾਂ ਤਾਂ ਲੋਕ ਭਲਾਈ ਮੰਚ ਦਾ ਇੱਥੇ ਆਉਣ ਤੇ ਮੈਂ ਨਿੱਘਾ ਸਵਾਗਤ ਕਰਦਾ ਤੇ ਬੱਚਿਆਂ ਨੂੰ ਜੋ ਇਹਨਾਂ ਨੇ ਸਨਮਾਨਿਤ ਕਰਦਾ ਆ, ਸਨਮਾਨਿਤ ਕੀਤਾ ਆ, ਤੇ ਉਹਨਾਂ ਵਾਸਤੇ ਬੇਟਾ ਜੀ ਜ਼ੋਰਦਾਰ ਕਲੈਪਿੰਗ ਨਾਲ, ਜ਼ੋਰਦਾਰ ਕਲੈਪਿੰਗ ਆਈ ਨਹੀਂ। ਸਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੱਚੇ ਬਹੁਤ ਉਤਸ਼ਾਹ ਹੁੰਦੇ ਆ ਜੀ ਇਹ ਚੀਜ਼ਾਂ ਤੋਂ, ਤੇ ਬੱਚੇ ਜਿਵੇਂ ਜਿਵੇਂ ਫਸਟ, ਸੈਕਿੰਡ, ਥਰਡ ਆਉਂਦੇ ਆ, ਇਹਨਾਂ ਨੂੰ ਦੇਖ ਕੇ ਬਾਕੀ ਬੱਚਿਆਂ 'ਚ ਵੀ ਉਤਸ਼ਾਹ ਹੁੰਦਾ ਆ। ਤੇ ਸੁਰਿੰਦਰ ਬਿਲਗਾ ਜੀ ਨੇ ਬੜੀ ਵਧੀਆ ਗੱਲ ਕੀਤੀ, ਕਹਿੰਦੇ ਕਿ ਬੱਚਿਆਂ ਦੇ ਨਾਲ ਪੇਰੈਂਟਸ ਆਏ ਆ। ਮੈਂ ਉਹ ਪੇਰੈਂਟਸ ਨੂੰ ਵੀ ਸਟੇਜ ਤੇ ਬੁਲਾਉਣਾ ਚਾਹੁੰਦਾ ਆ, ਤੇ ਉਹ ਕਿਉਂਕਿ ਮਾਪਿਆਂ ਨੂੰ ਇੱਕ ਬਹੁਤ ਵੱਡੀ ਖੁਸ਼ੀ ਹੁੰਦੀ ਹੈ ਕਿ ਸਾਡਾ ਬੱਚਾ ਫਸਟ, ਸੈਕਿੰਡ, ਥਰਡ ਆਇਆ ਆ, ਹਨਾ। ਤੇ ਮੈਂ ਪੇਰੈਂਟਸ ਨੂੰ ਬੁਲਾ ਕੇ ਉਹਨਾਂ ਨੇ ਸਨਮਾਨ ਕਰ ਰਹੇ ਆ, ਮੈਂ ਬਹੁਤ ਅੱਛਾ ਲੱਗ ਰਿਹਾ। ਕਲੈਪਿੰਗ ਕੀਤੀ ਜਾਵੇ ਬੇਟਾ ਜੀ।
ਸਾਰਿਆਂ ਨੂੰ ਸੱਦ ਲਓ ਜੀ ਮੈਡਲ ਵਾਲਿਆਂ ਨੂੰ।
ਜਿੰਨੀ ਵੀ ਪੋਜੀਸ਼ਨ ਹੈ ਬੇਟਾ ਜੀ, ਫਸਟ, ਸੈਕਿੰਡ, ਥਰਡ, ਉਹ ਸਾਰੇ ਬੱਚੇ ਆ ਗਏ ਸਟੇਜ ਤੇ। ਅੱਠਵੀਂ ਵਾਲੇ ਵੀ ਆ ਜਾਓ ਬੇਟਾ, ਆ ਜਾਓ, ਸ਼ਾਬਾਸ਼, ਹਰੀ ਅਪ। ਧੰਨਵਾਦ ਬੇਟਾ ਜੀ, ਧੰਨਵਾਦ ਜਿਹੜੇ ਨਾਲ ਆਏ ਮਾਪੇ ਉਹਨਾਂ ਦੇ, ਤੇ ਤੁਹਾਨੂੰ ਵੀ ਬਹੁਤ ਬਹੁਤ ਜ਼ਿਆਦਾ ਵਧਾਈਆਂ ਤੁਹਾਨੂੰ ਸਾਰਿਆਂ ਨੂੰ। ਤੇ ਮੈਂ ਲੋਕ ਭਲਾਈ ਮੰਚ ਦਾ ਆਪਣੇ ਵੱਲੋਂ ਤੇ ਆਪਣੇ ਸਮੂਹ ਸਟਾਫ ਵੱਲੋਂ ਤੇ ਸਾਰੇ ਬੱਚਿਆਂ ਵੱਲੋਂ ਧੰਨਵਾਦ ਕਰਦਾ ਸਰ ਤੁਹਾਡਾ। ਤੁਸੀਂ ਆਪਣੇ ਰੁਝੇਵੇਂ ਟਾਈਮ ਦੇ ਵਿੱਚ ਟਾਈਮ ਕੱਢ ਕੇ ਬੱਚਿਆਂ ਵਾਸਤੇ ਆਉਂਦੇ ਆ, ਸਾਨੂੰ ਵੀ ਚੰਗਾ ਲੱਗਦਾ ਹੈ ਤੇ ਬੱਚਿਆਂ ਨੂੰ ਵੀ ਚੰਗਾ ਲੱਗਦਾ ਹੈ। ਤੇ ਸਰ ਨੇ ਇੱਕ ਗੱਲ ਕਹੀ ਹੈ, ਗੁਰਨਾਮ ਸਰ ਨੇ, ਕਿ ਬੱਚਿਆਂ ਨੂੰ ਅਸੀਂ ਇਕੱਲਾ ਪਲੱਸ ਟੂ ਤੱਕ ਨਹੀਂ, ਜੇ ਪਲੱਸ ਟੂ ਤੋਂ ਅੱਗੇ ਵੀ ਜੇ ਉਹ ਕੁਝ ਕਰਨਾ ਚਾਹੁੰਦੇ ਆ, ਉਹਦੇ ਵਾਸਤੇ ਵੀ ਸਾਨੂੰ ਮਿਲੋ, ਅਸੀਂ ਤੁਹਾਨੂੰ ਮੋਟੀਵੇਟ ਵੀ ਕਰਾਂਗੇ। ਤੇ ਜੇ ਉਹਨਾਂ ਦੇ ਕੋ- ਦੇਖੋ, ਉਹਨਾਂ ਦੇ ਸਰ ਉਹਨਾਂ ਨੇ ਕਿਹਾ ਆ ਕਿ ਇਨਡਾਇਰੈਕਟਲੀ ਤੌਰ ਤੇ ਵੀ ਚਲੋ ਇਹਨਾਂ ਦੇ ਇਹ ਆਉਂਦੇ ਜਾਂਦੇ ਆ, ਇਹਨਾਂ ਦੇ ਕਾਲਜ ਦੇ ਨਾਲ ਕਿਤੇ ਨਾ ਕਿਤੇ ਕੋਈ ਨਾ ਕੋਈ ਜਾਣ ਪਛਾਣ ਨਿਕਲ ਆਉਂਦੀ ਆ, ਇਹ ਤੁਹਾਨੂੰ ਚੰਗੇ ਤਰੀਕੇ ਨਾਲ ਗਾਈਡ ਕਰ ਸਕਦੇ ਆ, ਚੰਗੇ ਤਰੀਕੇ ਨਾਲ ਕਾਲਜ ਬਾਰੇ ਦੱਸ ਸਕਦੇ ਆ। ਤੇ ਬਾਕੀ ਬੇਟਾ ਜੀ, ਅਸੀਂ ਤਾਂ ਤੁਹਾਡੇ ਕੋਲ ਹੈ ਹੀ ਆ, ਤੁਸੀਂ ਜਦੋਂ ਮਰਜ਼ੀ ਸਾਨੂੰ ਕਾਲ ਕਰੋ, ਜਦੋਂ ਮਰਜ਼ੀ ਸਕੂਲ ਆਓ, ਤੁਹਾਡਾ ਸਕੂਲ ਆ, ਤੇ ਤੁਸੀਂ ਆਪਣੇ ਟੀਚਰਸ ਤੋਂ ਵੀ ਗਾਈਡ ਲੈ ਸਕਦੇ ਹੋ, ਤੁਹਾਨੂੰ ਉਹ ਵੀ ਗਾਈਡਲਾਈਨ ਜ਼ਰੂਰ ਦੇਣਗੇ ਜਦੋਂ ਮਰਜ਼ੀ। ਠੀਕ ਹੈ ਬੇਟਾ? ਤੇ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਮੈਂ ਇੱਕ ਵਾਰ ਫਿਰ ਲੋਕ ਭਲਾਈ ਮੰਚ ਦਾ ਧੰਨਵਾਦ ਕਰਦਾ ਹਾਂ ਤੇ ਸਾਰੇ ਬੱਚਿਆਂ ਨੂੰ ਕਹਿੰਦਾ ਹੈ ਕਿ ਜ਼ੋਰਦਾਰ ਤਾੜੀਆਂ ਨਾਲ ਇੱਕ ਵਾਰੀ ਇਹਨਾਂ ਦਾ ਧੰਨਵਾਦ ਕੀਤਾ ਜਾਵੇ। ਆਪਣੇ ਰੁਝੇਵੇਂ ਟਾਈਮ ਦੇ ਵਿੱਚ ਟਾਈਮ ਕੱਢ ਕੇ ਇਹ ਸਕੂਲ ਲਈ ਜ਼ਰੂਰ ਆਉਂਦੇ ਆ। ਸੋ ਧੰਨਵਾਦ ਕਰਦਾ ਜੀ ਮੈਂ ਤੁਹਾਡਾ ਸਾਰਿਆਂ ਦਾ।
ਸੀ BilgaNews Online channel. ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।